ਚਿੜੀ ਤੀ, ਉਹ ਖੁੰਡ ਤੇ ਬਹਿ ਕੇ ਦਾਣੇ ਚੱਬਣ ਲੱਗੀ, ਖੁੰਡ 'ਚ ਖਿੱਲ ਫਸ ਗਈ। ਉਹ ਕਹਿੰਦੇ ਕਿ ਖੁੰਡਾ ਖੁੰਡਾ ਖਿੱਲ ਦੇਵੇਂਗਾ? ਉਹ ਕਹਿੰਦਾ ਮੈਂ ਕਿਉਂ ਖਿੱਲ ਦੇਊਂਗਾ? ਖੁੰਡ ਖਿੱਲ ਦਿੰਦਾ ਨਹੀਂ, ਚਿੜੀ ਵਿਚਾਰੀ ਕਿਵੇਂ ਜੀਵੇ? ਗਾਹਾਂ ਬਾਗੀ ਰਾਜੇ ਕੋਲੇ, ਗਾਹਾਂ ਬਾਗੀ ਦਰਖਾਣ ਕੋਲੇ। ਦਰਖਾਣਾ ਦਰਖਾਣਾ, ਤੂੰ ਖੁੰਡ ਪਾੜੇਗਾ? ਮੇਰਾ ਖੁੰਡ ਕੀ ਲੈਂਦਾ, ਮੈਂ ਕਿਉਂ ਪਾੜੂੰਗਾ? ਦਰਖਾਣ ਖੁੰਡ ਪਾੜਦਾ ਨਹੀਂ, ਖੁੰਡ ਖਿੱਲ ਦਿੰਦਾ ਨਹੀਂ, ਚਿੜੀ ਵਿਚਾਰੀ ਕਿਵੇਂ ਜੀਵੇ? ਗਾਹਾਂ ਬਾਗੀ ਰਾਜੇ ਕੋਲੇ। ਰਾਜਾ ਰਾਜਾ, ਤੂੰ ਦਰਖਾਣ ਨੂੰ ਬੰਨ੍ਹੇਗਾ? ਮੇਰਾ ਦਰਖਾਣ ਕੀ ਲੈਂਦਾ, ਮੈਂ ਕਿਉਂ ਬੰਨੂੰਗਾ? ਰਾਜਾ ਦਰਖਾਣ ਨੂੰ ਬੰਨ੍ਹਦਾ ਨਹੀਂ, ਦਰਖਾਣ ਖੁੰਡ ਪਾੜਦਾ ਨਹੀਂ, ਖੁੰਡ ਖਿੱਲ ਦਿੰਦਾ ਨਹੀਂ, ਚਿੜੀ ਵਿਚਾਰੀ ਕਿਵੇਂ ਜੀਵੇ? ਗਾਹਾਂ ਬਾਗੀ ਰਾਣੀਆਂ ਕੋਲੇ। ਰਾਣੀਆਂ ਰਾਣੀਆਂ, ਤੁਸੀਂ ਰਾਜੇ ਨਾਲ ਰੁੱਸੋਗੀਆਂ? ਸਾਡਾ ਰਾਜਾ ਕੀ ਲੈਂਦਾ, ਅਸੀਂ ਕਿਉਂ ਰੁੱਸਾਂਗੇ? ਰਾਣੀਆਂ ਰਾਜੇ ਨਾਲ ਰੁੱਸਦੀਆਂ ਨਹੀਂ, ਰਾਜਾ ਦਰਖਾਣ ਨੂੰ ਬੰਨ੍ਹਦਾ ਨਹੀਂ, ਦਰਖਾਣ ਖੁੰਡ ਪਾੜਦਾ ਨਹੀਂ, ਖੁੰਡ ਖਿੱਲ ਦਿੰਦਾ ਨਹੀਂ, ਚਿੜੀ ਵਿਚਾਰੀ ਕਿਵੇਂ ਜੀਵੇ? ਗਾਹਾਂ ਬਾਗੇ ਸੱਪਾਂ ਕੋਲੇ। ਸੱਪੋ ਸੱਪੋ, ਤੁਸੀਂ ਰਾਣੀਆਂ ਨੂੰ ਡੰਗੋਗੇ? ਸਾਡਾ ਰਾਣੀਆਂ ਕੀ ਲੈਂਦੇ, ਅਸੀਂ ਕਿਉਂ ਡੰਗਾਂਗੇ? ਸੱਪ ਰਾਣੀਆਂ ਨੂੰ ਡੰਗਦੇ ਨਹੀਂ, ਰਾਣੀਆਂ ਰਾਜੇ ਨਾਲ ਰੁੱਸਦੀਆਂ ਨਹੀਂ, ਰਾਜਾ ਦਰਖਾਣ ਨੂੰ ਬੰਨ੍ਹਦਾ ਨਹੀਂ, ਦਰਖਾਣ ਖੁੰਡ ਪਾੜਦਾ ਨਹੀਂ, ਖੁੰਡ ਖਿੱਲ ਦਿੰਦਾ ਨਹੀਂ, ਚਿੜੀ ਵਿਚਾਰੀ ਕਿਵੇਂ ਜੀਵੇ? ਗਾਹਾਂ ਬਾਗੀ ਸੋਟਿਆਂ ਕੋਲੇ। ਸੋਟੇ ਸੋਟੇ, ਤੁਸੀਂ ਸੱਪਾਂ ਨੂੰ ਮਾਰੋਗੇ? ਸਾਡਾ ਸੱਪ ਕੀ ਲੈਂਦਾ, ਅਸੀਂ ਕਿਉਂ ਮਾਰਾਂਗੇ? ਸੋਟੇ ਸੱਪਾਂ ਨੂੰ ਮਾਰਦੇ ਨਹੀਂ, ਸੱਪ ਰਾਣੀਆਂ ਨੂੰ ਡੰਗਦੇ ਨਹੀਂ, ਰਾਣੀਆਂ ਰਾਜੇ ਨਾਲ ਰੁੱਸਦੀਆਂ ਨਹੀਂ, ਰਾਜਾ ਦਰਖਾਣ ਨੂੰ ਬੰਨ੍ਹਦਾ ਨਹੀਂ, ਦਰਖਾਣ ਖੁੰਡ ਪਾੜਦਾ ਨਹੀਂ, ਖੁੰਡ ਖਿੱਲ ਦਿੰਦਾ ਨਹੀਂ, ਚਿੜੀ ਵਿਚਾਰੀ ਕਿਵੇਂ ਜੀਵੇ? ਗਾਹਾਂ ਬਾਗੀ ਅੱਗ ਕੋਲੇ। ਅੱਗ ਅੱਗ, ਤੂੰ ਸੋਟਿਆਂ ਨੂੰ ਬਾਲੇਂਗੀ? ਸਾਡਾ ਸੋਟਾ ਕੀ ਲੈਂਦਾ, ਮੈਂ ਕਿਉਂ ਬਾਲੂੰਗਾ? ਅੱਗ ਸੋਟਿਆਂ ਨੂੰ ਬਾਲਦੀ ਨਹੀਂ, ਸੋਟੇ ਸੱਪਾਂ ਨੂੰ ਮਾਰਦੇ ਨਹੀਂ, ਸੱਪ ਰਾਣੀਆਂ ਨੂੰ ਡੰਗਦੇ ਨਹੀਂ, ਰਾਣੀਆਂ ਰਾਜੇ ਨਾਲ ਰੁੱਸਦੀਆਂ ਨਹੀਂ, ਰਾਜਾ ਦਰਖਾਣ ਨੂੰ ਬੰਨ੍ਹਦਾ ਨਹੀਂ, ਦਰਖਾਣ ਖੁੰਡ ਪਾੜਦਾ ਨਹੀਂ, ਖੁੰਡ ਖਿੱਲ ਦਿੰਦਾ ਨਹੀਂ, ਚਿੜੀ ਵਿਚਾਰੀ ਕਿਵੇਂ ਜੀਵੇ? ਗਾਹਾਂ ਬਾਗੇ ਅੱਗ ਕੋਲੇ। ਅੱਗ ਅੱਗ, ਤੂੰ ਸੋਟਿਆਂ ਨੂੰ ਬਾਲੇਂਗੀ? ਮੇਰਾ ਸੋਟੇ ਕੀ ਲੈਂਦਾ, ਮੈਂ ਕਿਉਂ ਬਾਲੂੰਗਾ? ਅੱਗ ਸੋਟਿਆਂ ਨੂੰ ਬਾਲਦੀ ਨਹੀਂ, ਸੋਟੇ ਸੱਪਾਂ ਨੂੰ ਮਾਰਦੇ ਨਹੀਂ, ਸੱਪ ਰਾਣੀਆਂ ਨੂੰ ਡੰਗਦੇ ਨਹੀਂ, ਰਾਣੀਆਂ ਰਾਜੇ ਨਾਲ ਰੁੱਸਦੇ ਨਹੀਂ, ਰਾਜਾ ਦਰਖਾਣ ਨੂੰ ਬੰਨ੍ਹਦਾ ਨਹੀਂ, ਦਰਖਾਣ ਖੁੰਡ ਪਾੜਦਾ ਨਹੀਂ, ਖੁੰਡ ਖਿੱਲ ਦਿੰਦਾ ਨਹੀਂ, ਚਿੜੀ ਵਿਚਾਰੀ ਕਿਵੇਂ ਜੀਵੇ? ਗਾਹਾਂ ਭਾਈ ਬਾਗੇ ਹਾਥੀ ਕੋਲੇ। ਹਾਥੀ ਹਾਥੀ, ਤੂੰ ਨਦੀ ਨੂੰ ਪੀਵੇਂਗਾ? ਮੇਰਾ ਨਦੀ ਕੀ ਲੈਂਦਾ, ਮੈਂ ਕਿਉਂ ਪੀਊਂਗਾ? ਹਾਥੀ ਨਦੀ ਨੂੰ ਪੀਂਦਾ ਨਹੀਂ, ਨਦੀ ਅੱਗ ਨੂੰ ਬੁਝਾਉਂਦੀ ਨਹੀਂ, ਅੱਗ ਸੋਟਿਆਂ ਨੂੰ ਬਾਲਦੀ ਨਹੀਂ, ਸੋਟੇ ਸੱਪਾਂ ਨੂੰ ਮਾਰਦੇ ਨਹੀਂ, ਸੱਪ ਰਾਣੀਆਂ ਨੂੰ ਡੰਗਦੇ ਨਹੀਂ, ਰਾਣੀਆਂ ਰਾਜੇ ਨਾਲ ਰੁੱਸਦੇ ਨਹੀਂ, ਰਾਜਾ ਦਰਖਾਣ ਨੂੰ ਬੰਨ੍ਹਦਾ ਨਹੀਂ, ਦਰਖਾਣ ਖੁੰਡ ਪਾੜਦਾ ਨਹੀਂ, ਖੁੰਡ ਖਿੱਲ ਦਿੰਦਾ ਨਹੀਂ, ਚਿੜੀ ਵਿਚਾਰੀ ਕਿਵੇਂ ਜੀਵੇ? ਗਾਹਾਂ ਬਾਗੀ ਨਾੜੀ ਕੋਲੇ। ਨਾੜੀ ਨਾੜੀ, ਤੂੰ ਹਾਥੀ ਨੂੰ ਬੰਨ੍ਹੇਗਾ? ਮੇਰਾ ਹਾਥੀ ਕੀ ਲੈਂਦਾ, ਮੈਂ ਕਿਉਂ ਬੰਨੂੰਗਾ? ਨਾੜੀ ਹਾਥੀ ਨੂੰ ਬੰਨ੍ਹਦੀ ਨਹੀਂ, ਹਾਥੀ ਨਦੀ ਨੂੰ ਪੀਂਦਾ ਨਹੀਂ, ਨਦੀ ਅੱਗ ਨੂੰ ਬੁਝਾਉਂਦੀ ਨਹੀਂ, ਅੱਗ ਸੋਟਿਆਂ ਨੂੰ ਬਾਲਦੀ ਨਹੀਂ, ਸੋਟੇ ਸੱਪਾਂ ਨੂੰ ਮਾਰਦੇ ਨਹੀਂ, ਸੱਪ ਰਾਣੀਆਂ ਨੂੰ ਡੰਗਦੇ ਨਹੀਂ, ਰਾਣੀਆਂ ਰਾਜੇ ਨਾਲ ਰੁੱਸਦੇ ਨਹੀਂ, ਰਾਜਾ ਦਰਖਾਣ ਨੂੰ ਬੰਨ੍ਹਦਾ ਨਹੀਂ, ਦਰਖਾਣ ਖੁੰਡ ਪਾੜਦਾ ਨਹੀਂ, ਖੁੰਡ ਖਿੱਲ ਦਿੰਦਾ ਨਹੀਂ, ਚਿੜੀ ਵਿਚਾਰੀ ਕਿਵੇਂ ਜੀਵੇ? ਗਾਹਾਂ ਭਾਈ ਬਾਗੀ ਚੂਹਿਆਂ ਕੋਲੇ। ਚੂਹੇ ਚੂਹੇ, ਤੁਸੀਂ ਨਾੜੀ ਨੂੰ ਟੁੱਕੋਗੇ? ਗੜੱਪ ਗੜੱਪ ਚੂਹੇ ਵੀ ਨਾੜੀ ਨੂੰ ਟੁੱਕਣਗੇ। ਨਾੜੀ ਵੀ ਹਾਥੀ ਨੂੰ ਬੰਨੂਗਾ, ਹਾਥੀ ਵੀ ਨਦੀ ਨੂੰ ਪੀਊਗਾ, ਨਦੀ ਵੀ ਅੱਗ ਨੂੰ ਬੁਝਾਊਗੀ, ਅੱਗ ਵੀ ਸੋਟਿਆਂ ਨੂੰ ਬਾਲੂਗੀ, ਸੋਟੇ ਵੀ ਸੱਪਾਂ ਨੂੰ ਮਾਰਨਗੇ, ਸੱਪ ਵੀ ਰਾਣੀਆਂ ਨੂੰ ਡੰਗਣਗੇ, ਰਾਣੀਆਂ ਵੀ ਰਾਜੇ ਨਾਲ ਰੁੱਸਣਗੀਆਂ, ਰਾਜਾ ਵੀ ਦਰਖਾਣ ਨੂੰ ਬੰਨੂਗਾ, ਦਰਖਾਣ ਵੀ ਖੁੰਡ ਪਾੜੂਗਾ, ਖੁੰਡ ਵੀ ਖਿੱਲ ਦੇਊਗਾ, ਚਿੜੀ ਵਿਚਾਰੀ ਤਾਂ ਜੀ। ਐਡੀ ਮੇਰੀ ਬਾਤ। ਗੋਗੋ ਰਾਣੀ ਗੋਗ ਪੁਰਾਣਾ, ਬਾਹਮਣ ਕਾਣਾ, ਬਾਹਮਣ ਦੇ ਦੋ ਬੱਚੇ, ਕੁੱਲੀ ਖਾਵੇ ਚੂਹਾ ਟੱਪੇ ਕਟਉ ਕਟਉ ਕਟਉ।